ਮਸੀਹ ਵਿੱਚ ਪਿਆਰੇ ਭੈਣੋ, ਭਰਾਵੋ ਤੇ ਬੱਚਿਓ, ਇੱਕ ਕਿਸਾਨ ਕੋਲ ਇੱਕ ਬੱਕਰੀ, ਘਾਸ ਦੀ ਇੱਕ ਬੋਰੀ ਅਤੇ ਇੱਕ ਸ਼ੇਰ ਸੀ ਜਿਸ ਨੂੰ ਉਸਨੇ ਨਦੀ ਪਾਰ ਲੈ ਜਾਣ ਦੀ ਲੋੜ ਸੀ। ਉਸ ਦੀ ਕਿਸ਼ਤੀ ਛੋਟੀ ਸੀ ਅਤੇ ਇੱਕ ਸਮੇਂ ਵਿੱਚ ਸਿਰਫ ਇੱਕ ਹੀ ਚੀਜ਼ ਲੈ ਕੇ ਜਾ ਸਕਦਾ ਸੀ। ਜੇ ਉਹ ਬੱਕਰੀ ਨੂੰ ਘਾਹ ਦੇ ਨਾਲ ਛੱਡ ਦਿੰਦਾ ਤਾਂ ਇਹ ਇਸ ਨੂੰ ਖਾ ਜਾਂਦੀ। ਜੇ ਉਹ ਬੱਕਰੀ ਨੂੰ ਘਾਹ ਦੇ ਨਾਲ ਛੱਡ ਦਿੰਦਾ ਤਾਂ ਸ਼ੇਰ ਬੱਕਰੀ ਨੂੰ ਖਾ ਜਾਂਦਾ। ਕਿਸਾਨ ਨੇ ਧਿਆਨ ਨਾਲ ਸੋਚਿਆ ਤੇ ਚਲਾਕੀ ਨਾਲ ਕੰਮ ਕੀਤਾ। ਪਹਿਲਾਂ ਉਹ ਬੱਕਰੀ ਨੂੰ ਪਾਰ ਲੈ ਗਿਆ, ਫਿਰ ਉਹ ਵਾਪਸ ਆਇਆ ਅਤੇ ਸ਼ੇਰ ਨੂੰ ਲੈ ਗਿਆ, ਪਰ ਬੱਕਰੀ ਨੂੰ ਆਪਣੇ ਨਾਲ ਵਾਪਸ ਲੈ ਕੇ ਆਇਆ। ਅੱਗੇ ਉਹ ਘਾਹ ਨੂੰ ਪਾਰ ਲੈ ਗਿਆ ਅਤੇ ਸ਼ੇਰ ਕੋਲ ਛੱਡ ਦਿੱਤਾ। ਅੰਤ ਵਿੱਚ ਉਹ ਬੱਕਰੀ ਲਈ ਵਾਪਸ ਆਇਆ। ਕਿਸਾਨ ਤਿੰਨਾਂ ਨੂੰ ਬਿਨਾਂ ਕੁਝ ਗੁਆਏ ਸੁਰੱਖਿਅਤ ਢੰਗ ਨਾਲ ਦਰਿਆ ਪਾਰ ਲੈ ਗਿਆ। ਸਿਆਣਪ ਅੱਗੇ ਦੀ ਯੋਜਨਾ ਬਣਾਉਣ ਅਤੇ ਨੁਕਸਾਨ ਜਾਂ ਨੁਕਸਾਨ ਤੋਂ ਬਚਾਉਣ ਲਈ ਸਮਝਦਾਰੀ ਨਾਲ ਕੰਮ ਕਰਨ ਦੀ ਸਿਆਣਪ ਹੈ। ਅਸੀਂ ਜਾਣਦੇ ਹਾਂ, ਇੱਕ ਮੁਖਤਿਆਰ ਉਹ ਵਿਅਕਤੀ ਹੁੰਦਾ ਹੈ ਜਿਸ ਨੂੰ ਆਪਣੇ ਮਾਲਕ ਦੇ ਸਾਮਾਨ ਅਤੇ ਜਾਇਦਾਦ ਨੂੰ ਸੰਭਾਲਣ ਲਈ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਅੱਜ ਦੇ ਅੰਜੀਲ ਵਿੱਚ ਯੀਸ਼ੂ ਸਾਨੂੰ ਇੱਕ ਪ੍ਰਬੰਧਕ ਬਾਰੇ ਦੱਸਦਾ ਹੈ ਜਿਸ ਉੱਤੇ ਆਪਣਾ ਮਾਲਕ ਦਾ ਮਾਲ ਬਰਬਾਦ ਕਰਨ ਦਾ ਦੋਸ਼ ਲਗਾਇਆ ਗਿਆ ਸੀ। ਉਹ ਵਫਾਦਾਰ ਨਹੀਂ ਸੀ, ਉਹ ਬੇਈਮਾਨ ਸੀ। ਹਾਲਾਂਕਿ ਜਿਵੇਂ ਹੀ ਉਸ ਨੂੰ ਪਤਾ ਲੱਗਾ ਕਿ ਉਹ ਆਪਣੀ ਨੌਕਰੀ ਗੁਆ ਦੇਵੇਗਾ, ਉਸਨੇ ਆਪਣੀ ਬੁੱਧੀ ਦੀ ਵਰਤੋਂ ਕੀਤੀ ਅਤੇ ਆਪਣੇ ਭਵਿੱਖ ਨੂੰ ਸੁਰੱਖਿਅਤ ਕਰਨ ਲਈ ਜਲਦੀ ਕੰਮ ਕੀਤਾ। ਯੀਸ਼ੂ ਨੇ ਉਸ ਦੀ ਬੇਈਮਾਨੀ ਦੀ ਪ੍ਰਸ਼ੰਸਾ ਨਹੀਂ ਕੀਤੀ, ਪਰ ਉਸਨੇ ਉਸ ਦੀ ਦੂਰਦਰਸ਼ਤਾ ਦੀ ਪ੍ਰਸ਼ੰਸਾ ਕੀਤੀ। ਉਹ ਕੱਲ੍ਹ ਬਾਰੇ ਚਿੰਤਿਤ ਅਤੇ ਚਲਾਕ ਸੀ। ਜੇਕਰ ਦੁਨੀਆ ਦਾ ਕੋਈ ਮਨੁੱਖ ਆਪਣੇ ਧਰਤੀ ਦੇ ਭਵਿੱਖ ਲਈ ਤਿਆਰੀ ਕਰਨ ਲਈ ਇੰਨਾ ਸਰਗਰਮ ਅਤੇ ਸਿਆਣਾ ਹੋ ਸਕਦਾ ਹੈ, ਯੀਸ਼ੂ ਕਹਿੰਦਾ ਹੈ, ਜੇਕਰ ਇਸ ਦੁਨੀਆ ਦੇ ਬੱਚੇ ਆਪਣੇ ਧਰਤੀ ਦੇ ਜੀਵਨ ਲਈ ਯੋਜਨਾ ਬਣਾਉਣ ਵਿੱਚ ਇੰਨੇ ਚਲਾਕ ਹਨ, ਤਾਂ ਚਾਨਣ ਦੇ ਬੱਚਿਆਂ ਨੂੰ ਸਦੀਵੀ ਜੀਵਨ ਦੇ ਲਈ ਯੋਜਨਾ ਬਣਾਉਣ ਵਿੱਚ ਕਿੰਨਾ ਕੁ ਚਲਾਕ ਹੋਣਾ ਚਾਹੀਦਾ ਹੈ। ਅਸੀਂ ਉਸ ਚੀਜ਼ ਦੇ ਪ੍ਰਬੰਧਕ ਹਾਂ ਜੋ ਪਰਮੇਸ਼ਵਰ ਨੇ ਦਿੱਤੀ ਹੈ। ਅੰਜੀਲ ਸਾਨੂੰ ਪੁੱਛਦੀ ਹੈ ਕਿ ਮੈਂ ਆਪਣਾ ਸਮਾਂ, ਪ੍ਰਤਿਭਾ ਅਤੇ ਸਰੋਤ ਪਰਮੇਸ਼ਵਰ ਦੀ ਸੇਵਾ ਅਤੇ ਦੂਜਿਆਂ ਦੀ ਭਲਾਈ ਲਈ ਵਰਤ ਰਿਹਾ ਹਾਂ। ਸਾਡੇ ਪਰਿਵਾਰਾਂ ਵਿੱਚ ਵੀ ਅਸੀਂ ਇਹੀ ਦੇਖ ਸਕਦੇ ਹਾਂ। ਅਸੀਂ ਪੈਸੇ ਬਚਾਉਣ, ਜ਼ਮੀਨ ਖਰੀਦਣ ਜਾਂ ਘਰ ਬਣਾਉਣ ਤੇ ਕਿੰਨੀ ਊਰਖਾ ਖਰਚ ਕਰਦੇ ਹਾਂ। ਫਿਰ ਵੀ ਅਕਸਰ ਅਸੀਂ ਉਸ ਚੀਜ਼ ਨੂੰ ਬਣਾਉਣ ਭੁੱਲ ਜਾਂਦੇ ਹਾਂ ਜੋ ਸਥਾਈ ਹੈ: ਪਿਆਰ, ਪ੍ਰਾਰਥਨਾ, ਮਾਫੀ ਅਤੇ ਵਿਸ਼ਵਾਸ।
ਭਰਾ ਤੇ ਭੈਣ ਜਾਇਦਾਦ ਤੇ ਝਗੜਾ ਕਰਦੇ ਹਨ। ਮਾਪਿਆਂ ਨੂੰ ਦੌਲਤ ਦੀ ਖਾਤਰ ਤਿਆਗ ਦਿੱਤਾ ਜਾਂਦਾ ਹੈ। ਹੁਣ ਇਹ ਚੁੰਗੀ ਲੈਣ ਵਾਲਾ ਮੱਤੀ ਦੇ ਬਾਰੇ ਸੋਚੋ, ਜੋ ਇੱਕ ਟੈਕਸ ਇਕੱਠਾ ਕਰਨ ਵਾਲਾ ਰਸੂਲ ਬਣ ਗਿਆ। ਟੈਕਸ ਇਕੱਠਾ ਕਰਨ ਵਾਲਾ ਹੋਣ ਦੇ ਨਾਤੇ ਮੱਤੀ ਵੀ ਇੱਕ ਤਰ੍ਹਾਂ ਇੱਕ ਮੁਖਤਿਆਰ ਸੀ। ਅਕਸਰ ਬੇਈਮਾਨੀ, ਰੋਮ ਨਾਲ ਸਹਿਯੋਗ ਕਰਨ ਅਤੇ ਆਪਣੇ ਲੋਕਾਂ ਦੀ ਕੀਮਤ ਤੇ ਆਪਣੇ ਆਪ ਨੂੰ ਅਮੀਰ ਬਣਾਉਣ ਦਾ ਦੋਸ਼ ਲਗਾਇਆ ਜਾਂਦਾ ਸੀ। ਪਰ ਜਦੋਂ ਯੀਸ਼ੂ ਤੋਂ ਲੰਘਿਆ ਤੇ ਕਿਹਾ, "ਮੇਰੇ ਪਿੱਛੇ ਆਓ," ਤਾਂ ਮੱਤੀ ਨੇ ਇੱਕ ਨਿਰਣਾਇਕ ਅਤੇ ਚਲਾਕ ਚੋਣ ਕੀਤੀ। ਦੁਨਿਆਵੀ ਲਾਭ ਲਈ ਨਹੀਂ, ਸਗੋਂ ਸਦੀਵੀ ਖਜ਼ਾਨੇ ਲਈ। ਉਸਨੇ ਆਪਣਾ ਟੈਕਸ ਸਬੂਤ, ਆਪਣਾ ਮੁਨਾਫਾ ਅਤੇ ਆਪਣਾ ਆਰਾਮ ਸਭ ਕੁਝ ਛੱਡ ਦਿੱਤੇ। ਬੇਈਮਾਨ ਪ੍ਰਬੰਧਕ ਨੇ ਜਲਦੀ ਨਾਲ ਕੰਮ ਕੀਤਾ ਜਦੋਂ ਉਸ ਦਾ ਭਵਿੱਖ ਦਾਅ ਤੇ ਸੀ। ਮੱਤੀ ਨੇ ਵੀ ਯੀਸ਼ੂ ਦੇ ਬੁਲਾਉਣ ਤੇ ਜਲਦੀ ਨਾਲ ਕੰਮ ਕੀਤਾ। ਉਸਨੇ ਦੇਰ ਨਹੀਂ ਕੀਤੀ, ਉਸਨੇ ਸੰਦੇਸ਼ਬਾਜ਼ੀ ਨਹੀਂ ਕੀਤਾ। ਹਾਲੇਲੂਇਆ, ਹਾਲੇਲੂਇਆ। ਯੀਸ਼ੂ ਚੇਤਾਵਨੀ ਦਿੰਦਾ ਹੈ ਕਿ ਅਸੀਂ ਪਰਮੇਸ਼ਵਰ ਅਤੇ ਪੈਸੇ ਦੋਵਾਂ ਦੀ ਸੇਵਾ ਨਹੀਂ ਕਰ ਸਕਦੇ। ਮੱਤੀ ਪ੍ਰਭੂ ਦੀ ਸੇਵਾ ਕਰਨ ਲਈ ਪੈਸੇ ਇਕੱਠੇ ਕਰਨਾ ਛੱਡ ਦਿੱਤਾ। ਇਹ ਜੋ ਤਮਸੀਲ ਸਾਨੂੰ ਧਰਤੀ ਦੇ ਸਰੋਤਾਂ ਦੀ ਵਰਤੋਂ ਇਸ ਤਰੀਕੇ ਨਾਲ ਕਰਨ ਲਈ ਕਹਿੰਦਾ ਹੈ ਜੋ ਸਦੀਵੀ ਦੋਸਤੀਆਂ ਵੱਲ ਲੈ ਜਾਂਦਾ ਹੈ। ਮੱਤੀ ਨੇ ਯੀਸ਼ੂ ਲਈ ਇੱਕ ਦਾਵਤ ਦੀ ਮੇਜ਼ਬਾਨੀ ਕਰਕੇ ਅਤੇ ਹੋਰ ਟੈਕਸ ਵਸੂਲਣ ਵਾਲਿਆਂ ਤੇ ਪਾਪੀਆਂ ਨੂੰ ਸੱਦਾ ਦੇ ਕੇ ਅਜਿਹਾ ਕੀਤਾ ਤਾਂ ਜੋ ਉਹ ਵੀ ਮੁਕਤੀਦਾਤਾ ਨੂੰ ਮਿਲ ਸਕਣ। Hallelujah, hallelujah. ਪ੍ਰਬੰਧਕ ਨੇ ਆਉਣ ਵਾਲੇ ਦਿਨਾਂ ਬਾਰੇ ਸੋਚਿਆ ਜਦੋਂ ਉਹ ਬੇਰੋਜ਼ਗਾਰ ਹੋਵੇਗਾ। ਯੀਸ਼ੂ ਸਾਨੂੰ ਉਸ ਦਿਨ ਬਾਰੇ ਸੋਚਣ ਲਈ ਕਹਿੰਦਾ ਹੈ ਜਦੋਂ ਅਸੀਂ ਪਰਮਾਤਮਾ ਦੇ ਸਾਹਮਣੇ ਖੜੇ ਹੋਵਾਂਗੇ। ਕਿ ਮੈਂ ਆਪਣੇ ਆਧਿਆਤਮਿਕ ਜੀਵਨ ਵਿੱਚ ਉਹੀ ਰਚਨਾਤਮਕਤਾ, ਸਮਰਪਣ ਅਤੇ ਤਤਪਰਤਾ ਦਿਖਾਉਂਦੇ ਹਾਂ ਜੋ ਮੈਂ ਆਪਣੇ ਕਰੀਅਰ, ਪੜ੍ਹਾਈ ਜਾਂ ਕਾਰੋਬਾਰ ਵਿੱਚ ਕਰਦਾ ਹਾਂ? ਯੀਸ਼ੂ ਸਿਖਾਉਂਦਾ ਹੈ, ਜੋ ਕੋਈ ਛੋਟੀਆਂ ਚੀਜ਼ਾਂ ਵਿੱਚ ਵਫਾਦਾਰ ਹੈ, ਉਹ ਬਹੁਤ ਕੁਝ ਵਿੱਚ ਵੀ ਵਫਾਦਾਰ ਹੋਵੇਗਾ। ਸਾਡੀਆਂ ਰੋਜ਼ਾਨਾ ਚੋਣਾਂ, ਕੰਮ ਵਿੱਚ ਇਮਾਨਦਾਰੀ, ਬੋਲੀ ਵਿੱਚ ਦਿਆਲਤਾ, ਪ੍ਰਾਰਥਨਾ ਵਿੱਚ ਅਨੁਸ਼ਾਸਨ, ਵੱਡੀਆਂ ਜ਼ਿੰਮੇਵਾਰੀਆਂ ਵਿੱਚ ਅਸੀਂ ਕੌਣ ਹਾਂ, ਇਹ ਆਕਾਰ ਦਿੰਦੀਆਂ ਹਨ। ਕਿ ਮੈਂ ਆਪਣੀਆਂ ਚੀਜ਼ਾਂ ਨੂੰ ਕੰਟਰੋਲ ਕਰਦਾ ਹਾਂ ਜਾਂ ਕਿ ਉਹ ਮੈਨੂੰ ਕੰਟਰੋਲ ਕਰਦੇ ਹਨ? ਯੀਸ਼ੂ ਇੱਕ ਤਿੱਖੀ ਚੋਣ ਨਾਲ ਸਮਾਪਤ ਕਰਦਾ ਹੈ, ਤੁਸੀਂ ਪਰਮੇਸ਼ਵਰ ਅਤੇ ਦੌਲਤ ਦੀ ਸੇਵਾ ਨਹੀਂ ਕਰ ਸਕਦੇ। ਵੱਡੇ ਹੋਏ ਦਿਲ ਨਾਲ ਕੋਈ ਵੀ ਸੱਚਮੁੱਚ ਮਸੀਹ ਦਾ ਪਾਲਨ ਨਹੀਂ ਕਰ ਸਕਦਾ। ਮੈਂ ਆਪਣਾ ਭਰੋਸਾ ਕਿੱਥੇ ਰੱਖਦੇ ਹਾਂ?
ਬੈਂਕ ਖਾਤੇ, ਰੁਤਬਾ ਜਾਂ ਪ੍ਰਭੂ ਜੋ ਪ੍ਰਦਾਨ ਕਰਦਾ ਹੈ। ਜਦੋਂ ਯੀਸ਼ੂ ਨੇ ਮੱਤੀ ਨੂੰ ਬੁਲਾਇਆ ਤਾਂ ਉਸ ਦਾ ਜਵਾਬ ਤੁਰੰਤ ਸੀ। ਝਿਜਕ ਜਾਂ ਅਨਿਸ਼ਚਿਤਤਾ ਦਾ ਕੋਈ ਸੰਕੇਤ ਨਹੀਂ ਸੀ। ਉਸਨੇ ਯੀਸ਼ੂ ਨੂੰ ਇਹ ਨਹੀਂ ਦੱਸਿਆ ਕਿ ਉਸ ਨੂੰ ਇਸ ਬਾਰੇ ਸੋਚਣ ਲਈ ਕੁਝ ਸਮਾਂ ਚਾਹੀਦਾ ਹੈ ਅਤੇ ਉਹ ਆਪਣੇ ਪਰਿਵਾਰ ਜਾਂ ਦੋਸਤਾਂ ਨਾਲ ਇਸ ਬਾਰੇ ਚਰਚਾ ਕਰਨ ਲਈ ਘਰ ਨਹੀਂ ਗਿਆ। ਉਹ ਬਸ ਆਪਣੇ ਟੈਕਸ ਉਗਰਾਹੀ ਕਰਨ ਵਾਲੇ ਦੇ ਮੇਜ਼ ਤੋਂ ਉੱਠਿਆ, ਤੁਰੰਤ ਆਪਣਾ ਦਫ਼ਤਰ ਛੱਡ ਦਿੱਤਾ ਅਤੇ ਆਪਣੇ ਚੇਲਿਆਂ ਵਿੱਚੋਂ ਇੱਕ ਵਜੋਂ ਯੀਸ਼ੂ ਦੀ ਸੰਗਤ ਵਿੱਚ ਸ਼ਾਮਲ ਹੋਣਾ ਸ਼ੁਰੂ ਕਰ ਦਿੱਤਾ। ਅਜਿਹੀ ਵੱਡੀ ਤਬਦੀਲੀ ਨੇ ਪੂਰੇ ਸ਼ਹਿਰ ਨੂੰ ਹੈਰਾਨ ਕਰ ਦਿੱਤਾ ਹੋਵੇਗਾ। ਮੱਤੀ ਜਾਣਦਾ ਸੀ ਕਿ ਰੱਬ ਪੈਸੇ ਨਾਲੋਂ ਜ਼ਿਆਦਾ ਮਹੱਤਵਪੂਰਨ ਸੀ। ਉਸਨੇ ਉਹ ਸਾਰੀਆਂ ਚੀਜ਼ਾਂ ਛੱਡ ਦਿੱਤੀਆਂ ਜਿਨ੍ਹਾਂ ਨੇ ਉਸ ਨੂੰ ਨਿਯੰਤਰਿਤ ਕੀਤਾ ਸੀ ਅਤੇ ਉਹ ਯੀਸ਼ੂ ਦੇ ਪਿੱਛੇ ਚੱਲ ਗਿਆ। ਤੁਹਾਡੇ ਬਾਰੇ ਕੀ? ਤੁਸੀਂ ਕਿਸ ਚੀਜ਼ਾਂ ਨਾਲੋਂ ਰੱਬ ਨੂੰ ਜ਼ਿਆਦਾ ਪਿਆਰ ਕਰਦੇ ਹੋ? ਇਸ ਲਈ ਅੱਜ ਦੇ ਦਿਨ ਮੱਤੀ ਦੇ ਤਿਉਹਾਰ ਮਨਾਉਣ ਦੇ ਮੌਕੇ ਤੇ ਤੁਸੀਂ ਸਾਰੇ ਸੋਚੀਏ, ਸਾਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਆਧਿਆਤਮਿਕ ਤੌਰ ਤੇ ਸਿਆਣਪ ਬਣਨਾ ਚਾਹੀਦਾ ਹੈ, ਛੋਟੀਆਂ ਚੀਜ਼ਾਂ ਵਿੱਚ ਵਫਾਦਾਰ ਰਹਿਣਾ ਚਾਹੀਦਾ ਹੈ ਅਤੇ ਦੌਲਤ ਨੂੰ ਇੱਕ ਪ੍ਰਬੰਧਕ ਵਜੋਂ ਵਰਤੋ, ਮਾਲਕ ਵਜੋਂ ਨਹੀਂ। ਅਤੇ ਆਖਿਰ ਵਿੱਚ ਆਪਣੇ ਮਾਲਕ ਦੀ ਚੋਣ ਕਰੋ, ਰੱਬ ਜਾਂ ਪੈਸਾ, ਕੋਈ ਵਿਚਕਾਰਲਾ ਆਧਾਰ ਨਹੀਂ ਹੈ। ਸਾਰਿਆਂ ਨੂੰ ਜੈ ਯਿਸੂ ਕੀ।